ਕਿੱਥੇ ਹੈ ਜਿਹੜੇ ਮਾਵਾਂ ਭੈਣਾਂ ਨਾਲ ਧੋਖਾ ਕਰ ਗਏ, ਉਹਦਾ ਹੋਰ ਕੋਈ ਵਿਸ਼ਵਾਸ ਕਿਸ ਤਰ੍ਹਾਂ ਕਰ ਸਕਦਾ? ਨੌਜਵਾਨੀ ਨਾਲ ਜਿਹੜਾ ਇਹਨਾਂ ਨੇ ਪੰਜਾਬ ਦੀ ਨਾਲ ਖਿਲਵਾੜ ਕਰਿਆ, ਜਿਹੜਾ ਧੋਖਾ ਕਰਿਆ, ਆ ਹੁਣ ਉਹ ਦੇਖੋ ਸਾਰੇ ਨੌਜਵਾਨ ਪਿੱਛੇ ਖੜੇ ਆ, ਸਾਰੇ ਇਹਨਾਂ ਦੇ ਤਕਲੀਫ ਵਿੱਚ ਹੈ ਕਿ ਸਾਨੂੰ ਝੂਠੇ ਇਨਕਲਾਬੀ ਬਣ ਕੇ ਠੱਗ ਕੇ ਵੋਟਾਂ ਲੈ ਗਏ। ਆ ਦੇਖੋ ਸਾਰੇ ਨੌਜਵਾਨ ਖੜੇ, ਪਹਿਲਾਂ ਨਹੀਂ ਤੇ ਆਉਂਦੇ ਸਾਡੇ ਵੱਲ ਨੂੰ ਇਹ। ਇਹਨਾਂ ਨੂੰ ਐ ਸੀ ਪਤਾ ਨਹੀਂ ਉੱਧਰ ਇਨਕਲਾਬ ਹੀ ਆ ਗਿਆ, ਪਤਾ ਨਹੀਂ ਭਗਤ ਸਿੰਘ ਹੀ ਆ ਜਿਹੜਾ ਪੱਗ ਤੁਰਲੇ ਵਾਲੀ ਬੰਨ੍ਹ ਕੇ ਭਗਵੰਤ ਮਾਨ ਫਿਰਨ ਲੱਗ ਗਿਆ। ਜਿੱਦਣ ਸਰਕਾਰ ਆ ਗਈ ਮੁੜ ਕੇ ਕਦੇ ਇਹਨੇ ਉਹ ਤੁਰਲੇ ਵਾਲੀ ਪੱਗ ਜੀ ਨਹੀਂ ਬੰਨ੍ਹੀ ਭਗਤ ਸਿੰਘ ਵਾਲੀ, ਉਦਣੇ ਸ਼ੈਤਾਨ ਬਣ ਗਿਆ। ਤੇ ਮੁੜ ਕੇ ਕਿਸੇ ਨੌਜਵਾਨ ਨੂੰ ਨੌਕਰੀ ਨਹੀਂ, ਕਿਸੇ ਨੂੰ ਕੋਈ ਰੁਜ਼ਗਾਰ ਨਹੀਂ। ਜਿਹੜੀਆਂ ਐਸੀ ਨੌਕਰੀਆਂ ਕੱਢੀਆਂ ਵੇ ਸੀ ਉਹੀ ਲੱਗੀਆਂ, ਹੋਰ ਕੋਈ ਇਸ਼ਤਿਹਾਰ ਨੌਕਰੀ ਦਾ ਪਿਛਲੇ 4 ਸਾਲਾਂ ਦੇ ਵਿੱਚ ਨਹੀਂ ਆਇਆ। ਹਾਂ, ਆਪਾਂ ਨੂੰ ਤਾਂ ਤਿੰਨੇ ਮਹੀਨੇ ਮਿਲੇ ਸੀ। 50 ਕਰੋੜ ਰੁਪਇਆ ਕੱਲਾ ਤਰਨਤਾਰਨ ਦਾ ਗਰੀਬਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਆ ਜਦੋਂ ਆਪਾਂ ਸਰਕਾਰ ਆਈ, ਆਪਾਂ ਮੈਂ ਮੁੱਖ ਮੰਤਰੀ। ਤੁਹਾਡੇ ਕਿੰਨੇ ਬੰਦਿਆਂ ਦੇ ਬਿੱਲ ਮਾਫ ਹੋਏ? ਕਿਸੇ ਦਾ 10,000, ਤੁਹਾਡਾ ਵੀ ਹੋਇਆ? ਕਿੰਨਾ ਹੋਇਆ? ਦੇਖੋ ਇਹਦਾ ਵੀ ਹੋਇਆ। ਪਿਛਲੀ ਚ ਕੋਈ ਕਹਿੰਦਾ ਮੇਰਾ 60,000 ਹੋਇਆ, ਕੋਈ ਕਹਿੰਦਾ ਮੇਰਾ ਲੱਖ ਹੋਇਆ। ਸਭ ਦੇ ਹੋਏ। ਕਿਉਂ ਹੋਏ? ਕਿਉਂਕਿ ਮੈਂ ਆਪ ਗਰੀਬ ਪਰਿਵਾਰ ਚੋਂ ਜੰਮਿਆ, ਮੈਨੂੰ ਪਤਾ ਸੀ ਕਿਸ ਤਰ੍ਹਾਂ ਬਿਜਲੀ ਦੇ ਬਿੱਲ ਜੇ ਨਾ ਭਰੋ ਮੈਂ ਤਾਂ ਬਿਜਲੀ ਦਾ ਕਨੈਕਸ਼ਨ ਕੱਟ ਕੇ ਕਿਸ ਤਰ੍ਹਾਂ ਕੱਟਣਾ ਟਾਈਮ। ਕੁੰਡੀਆਂ ਲਾ ਕੇ ਗੁਜ਼ਾਰਾ ਹੋ ਰਿਹਾ ਸੀ, ਸਭ ਦੀਆਂ ਕੁੰਡੀਆਂ ਤਰਾ ਕੇ ਮੀਟਰ ਲਵਾਏ ਤੇ ਚੱਲਦਾ ਕਰਿਆ ਬਿਜਲੀ ਤੇ ਨਾਲੇ ਕਰੀ ਮਾਫ। 3 ਰੁਪਏ ਬਿਜਲੀ ਸਸਤੀ ਕਰਤੀ, ਪੈਟਰੋਲ ਸਸਤਾ ਕਰਿਆ, ਡੀਜ਼ਲ ਸਸਤਾ ਕਰਿਆ। ਤੁਹਾਡੇ ਪਿੰਡ ਦੀ ਪਾਣੀ ਦੀ ਟੈਂਕੀ ਦੇ ਉੱਪਰ ਜਿਹੜਾ ਬਿਜਲੀ ਦਾ ਮੀਟਰ ਲੱਗਿਆ ਹੋਇਆ, ਕਰੋੜਾਂ ਰੁਪਈਆ ਖੜਾ ਸੀ, ਸਾਰੇ ਪਿੰਡਾਂ ਦੀਆਂ ਟੈਂਕੀਆਂ ਦੇ ਬਿੱਲ ਮਾਫ ਕੀਤੇ। ਤੁਹਾਡੇ ਘਰ ਲਾਲ ਲਾਈਨ ਦੇ ਅੰਦਰ ਸਾਰਿਆਂ ਦੇ ਨਾਮ ਹੋਣੇ ਸ਼ੁਰੂ ਹੋ ਗਏ। ਮੇਰਾ ਨਾਮ ਮੇਰੇ ਘਰ ਦੀ ਸਕੀਮ ਚਲਾਈ। ਜਿੰਨੇ ਦਿਨ ਸਰਕਾਰ ਵਿੱਚ ਰਿਹਾ ਤੁਹਾਡੇ ਦਿਨ ਵਿਆਹ ਵਾਂਗੂ ਕੱਟੇ। ਤੇ ਆ ਹੁਣ ਜਿੱਦਾਂ ਦੇ ਝਾੜੂ ਵਾਲੇ ਆਏ ਐ, ਮੇਰੀ ਤਾਂ ਬੀਬੀ ਕਹੇ ਕਰਦੀ ਸੀ ਵੀ ਝਾੜੂ ਖੜਾ ਕਰਨਾ ਕਲੇਸ਼ ਦੀ ਜੜ ਹੁੰਦੀ ਹੈ। ਹੁਣ 4 ਸਾਲ ਹੋ ਗਏ ਝਾੜੂ ਖੜਾ ਹੋਏ ਨੂੰ, ਕਲੇਸ਼ ਹੀ ਪਿਆ ਹੋਇਆ ਪੰਜਾਬ 'ਚ।
ਕਿਤੇ ਗੈਂਗਸਟਰਾਂ ਦੀ ਗੋਲੀ ਚੱਲ ਜਾਂਦੀ ਹੈ, ਕਿਤੇ ਕੋਈ ਲੁੱਟ ਕੇ ਲੈ ਜਾਂਦਾ ਹੈ, ਕਿਤੇ ਕੋਈ ਧਮਕੀ ਆ ਜਾਂਦੀ ਹੈ। ਆਹੀ ਕੰਮ ਚੱਲ ਰਿਹਾ। ਹੁਣ ਚੋਣਾਂ ਵਿੱਚ ਵੀ ਕਹਿੰਦੇ ਧੱਕੇ ਨਾਲੇ ਵੋਟਾਂ ਪਵਾਵਾਂਗੇ, ਉਹ ਕਹਿੰਦੇ ਅਸੀਂ ਪੁਲਿਸ ਦੇ ਧੱਕੇ ਨਾਲ ਵੋਟਾਂ ਪਵਾਵਾਂਗੇ। ਲੋਕ ਰਾਜ, ਲੋਕਤੰਤਰ ਰਹਿ ਕਿੱਥੇ ਗਿਆ? ਜਿਹੜੇ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ, ਅੱਜ ਕਿੱਥੇ ਹੈ? ਭਗਵੰਤ ਮਾਨ ਨੂੰ ਵੋਟਾਂ ਪਾਈਆਂ ਸੀ ਲੋਕਾਂ ਨੇ, ਉਹ ਦਿੱਲੀ ਵਾਲਿਆਂ ਨੂੰ ਨਹੀਂ ਸੀ ਪਾਈਆਂ। ਭਗਵੰਤ ਮਾਨ ਜ਼ਿੰਮੇਵਾਰ ਹੈ ਸਾਰੇ ਹਾਲਾਤਾਂ ਦਾ। ਤੇ ਉਹਨੇ ਗੋਡੇ ਟੇਕ ਤੇ ਉਹਨਾਂ ਅੱਗੇ ਕਹਿੰਦਾ, ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਮਾੜਾ ਤਾਂ ਇਹ ਨਿਕਲਿਆ। ਮੈਂ ਬਥੇਰਾ ਕਿਹਾ ਤੁਹਾਨੂੰ ਲੋਕਾਂ ਨੂੰ, ਮੈਂ ਕਿਹਾ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਬਣਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਵੇ। ਆਖਰ ਨੂੰ ਹੁਣ ਅੰਦਰ ਵੜ ਵੜ ਕੇ ਮੂੰਹ ਪਰ ਚਪੇੜਾਂ ਮਾਰਦੇ ਕਿ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾ ਦਿੱਤੀ ਝਾੜੂ ਵਾਲਿਆਂ ਨੂੰ। ਜਿੰਨੇ 10 ਇਹਨਾਂ ਨੇ ਉਹ ਬਣਾਏ ਆ ਮੈਂਬਰ ਪਾਰਲੀਮੈਂਟ ਦੇ, ਰਾਜ ਸਭਾ ਦੇ, ਕਿਸੇ ਕਿਸਾਨ ਦਾ ਮੁੰਡਾ, ਕਿਸੇ ਜੱਟ ਦਾ ਮੁੰਡਾ, ਕਿਸੇ ਗਰੀਬ ਦਾ ਮੁੰਡਾ ਨਹੀਂ ਬਣਾਇਆ, ਕੋਈ ਬੰਦਾ ਨਹੀਂ ਬਣਾਇਆ। ਸਾਰੇ ਬਾਹਰ ਦੇ ਕਰੋੜਾਂ ਰੁਪਈਆ ਲੈ ਕੇ ਬਣਾਤੇ ਰਾਜ ਸਭਾ ਦੇ ਮੈਂਬਰ। ਵੀ ਤੁਹਾਨੂੰ ਇਸ ਵਾਸਤੇ ਵੋਟਾਂ ਪਾਈਆਂ ਸੀ? ਕਹਿੰਦੇ ਜੀ ਅਸੀਂ ਤਾਂ ਗਰੀਬਾਂ ਦੇ ਮੁੰਡਿਆਂ ਨੂੰ ਟਿਕਟਾਂ ਦਵਾਂਗੇ, ਅਸੀਂ ਕਿਸਾਨ, ਛੋਟੇ ਕਿਸਾਨਾਂ ਨੂੰ ਟਿਕਟਾਂ ਦਵਾਂਗੇ, ਜਿਹੜੇ ਸਾਡੇ ਨਾਲ ਨੌਜਵਾਨ ਮੁੰਡੇ ਆਣਗੇ ਚੰਗੇ, ਅਸੀਂ ਉਹਨਾਂ ਨੂੰ ਟਿਕਟਾਂ ਦੇਵਾਂਗੇ। ਆ ਹੁਣ 7-8 ਹੋ ਲੀਆਂ ਬਾਈ ਇਲੈਕਸ਼ਨ, ਚੱਬੇਵਾਲ ਹੋਈ ਉੱਥੇ ਕਾਂਗਰਸ ਚੋਂ ਲਿਆਂਦਾ, ਆ ਰਾਜਾ ਵੜਿੰਗ ਦੇ ਹਲਕੇ 'ਚ ਹੋਈ ਸੀ ਉੱਥੇ ਅਕਾਲੀਆਂ ਚੋਂ ਲਿਆਂਦਾ, ਆ ਤੁਹਾਡੇ ਇੱਥੇ ਵੀ ਅਕਾਲੀਆਂ ਚੋਂ ਲਿਆਏ। ਪਹਿਲਾਂ ਇਸੀ ਨੂੰ ਕਹਿੰਦੇ ਤੇ ਹਰਮੀਤ ਨੂੰ, ਬਈ ਜੀ ਇਹ ਤਾਂ ਲਿਬੜਿਆ ਪਿਆ, ਇਹ ਤਾਂ ਨਸ਼ੇ ਵਿਕਾਉਂਦਾ, ਇਹ ਨਸ਼ਿਆਂ ਦਾ ਸੌਦਾਗਰ ਹੈ, ਹੁਣ ਇਹ ਨਸ਼ੇ ਵਿਕਾਉਂਦਾ ਹੈ, ਨਸ਼ਿਆਂ ਦੀ ਭਰਮਾਰ ਕਰ ਰਿਹਾ ਹੈ। ਤੇ ਹੁਣ ਇਹਨਾਂ ਵੱਲ ਚਲੇ ਗਿਆ, ਪਤਾ ਨਹੀਂ ਕਿਹੜੀ ਮਸ਼ੀਨ 'ਚ ਧੋ ਕੇ ਲਿਆਏ ਆ, ਹੁਣ ਕਹਿੰਦੇ ਜੀ ਇਹੀ ਨਸ਼ੇ ਰੋਕੂਗਾ। ਫਿਰ ਅਜਿਹੇ ਬੰਦੇ, ਮੱਕਾਰ ਬੰਦੇ, ਝੂਠੇ ਬੰਦੇ, ਰੋਂਡੀ ਬੰਦੇ, ਇਹਨਾਂ ਨੂੰ ਬਾਰ-ਬਾਰ ਕਿਉਂ ਜਿਤਾਈਏ? ਆਹੀ ਹਰਮੀਤ ਹੈ, ਅਕਾਲੀ ਦਲ ਦੀ ਸਰਕਾਰ 'ਚ 15 ਸਾਲ ਰਿਹਾ ਹੈ। ਕਿਹੜੀ ਡਿਵੈਲਪਮੈਂਟ ਕਰਾਈ ਤੁਹਾਡੇ ਇਲਾਕੇ ਦੀ? ਕਿਹੜਾ ਤੁਹਾਡੇ ਇਲਾਕੇ 'ਚ ਕਾਲਜ ਲੈ ਕੇ ਆਇਆ ਹੈ? ਕਿਹੜੀ ਯੂਨੀਵਰਸਿਟੀ ਲੈ ਕੇ ਆਇਆ? ਕਿਹੜੀ ਇੰਡਸਟਰੀ ਆਈ? ਕਿਹੜੀਆਂ ਨੌਕਰੀਆਂ ਮਿਲੀਆਂ ਇਲਾਕੇ ਦੇ ਲੋਕਾਂ ਨੂੰ? ਆਪਣੇ ਘਰ ਭਰ ਲਏ ਨਸ਼ਿਆਂ ਦੇ ਨਾਲ। ਨਜਾਇਜ਼ ਸ਼ਰਾਬ ਉਰੇ ਵਿਕਦੀ, ਘਰ ਘਰ 'ਚ ਨਸ਼ਾ ਆਉਣ ਲੱਗ ਗਿਆ। ਇਹਨਾਂ ਲੋਕਾਂ ਦੀ ਦੇਣ ਹੈ।
ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹਨਾਂ ਨੇ ਲਗਾਏ ਤੇ ਅੱਜ ਫੇਰ ਝਾੜੂ ਵਾਲਿਆਂ ਦਾ ਕੈਂਡੀਡੇਟ ਬਣ ਕੇ ਆ ਗਿਆ। ਸੋ ਵੀਰੋ, ਅੱਜ ਸਮਝਣ ਦੀ ਲੋੜ ਹੈ ਕਿ ਕਿੱਧਰ ਨੂੰ ਜਾ ਰਹੇ ਅਸੀਂ। ਸਾਡੀ ਬਰਬਾਦੀ ਹੋ ਰਹੀ ਹੈ, ਸਾਡੇ ਮੁੰਡੇ ਵਿਹਲੇ ਫਿਰਦੇ ਹੈ। ਕੋਈ ਘਰ ਐਸਾ ਨਹੀਂ ਹੈ ਰਾਤ ਨੂੰ ਬਾਪ ਨੂੰ ਨੀਂਦ ਨਹੀਂ ਆਉਂਦੀ ਕਿ ਮੈਂ ਮੁੰਡੇ ਨੂੰ ਲਾਵਾਂ ਕਿੱਥੇ। ਡਰ ਰਹਿੰਦਾ ਮੁੰਡਾ ਬਾਹਰ ਚਲੇ ਜਾਵੇ, ਨਸ਼ੇ ਪਰ ਨਾ ਲੱਗ ਜਾਵੇ। ਸੋ ਅੱਜ ਜ਼ਰੂਰਤ ਹੈ ਕਿ ਇਹਨਾਂ ਨੂੰ ਚੱਲਦੇ ਕਰੀਏ। ਮੈਂ ਤੁਹਾਨੂੰ ਇੱਕ ਗੱਲ ਦਾ ਵਾਅਦਾ ਕਰਦਾ ਕਿ ਅਜੇ ਤਾਂ 3 ਮਹੀਨੇ ਮਿਲੇ ਸੀ, ਸਰਕਾਰ ਕਾਂਗਰਸ ਦੀ ਆ ਜੇ, ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ, ਇੱਥੇ ਇੰਡਸਟਰੀ ਵੀ ਆਏਗੀ, ਇੱਥੇ ਯੂਨੀਵਰਸਿਟੀ ਵੀ ਆਏਗੀ, ਇੱਥੇ ਕਾਲਜ ਵੀ ਖੁੱਲਣਗੇ। ਜਦ ਤੱਕ ਸਾਡੇ ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਜਦ ਤੱਕ ਉਹਨਾਂ ਨੂੰ ਪੜ੍ਹਾਈ ਚੰਗੀ ਨਹੀਂ ਮਿਲਦੀ, ਸਾਨੂੰ ਗਰੀਬੀ ਚੋਂ ਕੋਈ ਕੱਢ ਨਹੀਂ ਸਕਦਾ। ਸਾਨੂੰ ਆਟੇ ਦਾਲ ਜੋਗੇ ਰੱਖਿਆ ਹੋਇਆ ਇਹਨਾਂ ਨੇ। ਉਹੀ 5 ਕਿਲੋ ਕਣਕ ਜਿਹੜੀ ਮਿਲਦੀ ਸੀ ਉਹ ਵੀ ਘੱਟ ਕਰਤੀ, ਪਹਿਲਾਂ ਜ਼ਿਆਦਾ ਮਿਲਦੀ ਸੀ, ਹੁਣ ਘਟਾਤੀ ਉਹ ਵੀ। ਕਿਸੇ ਪਾਸੇ ਤਾਂ ਗਰੀਬ ਨੂੰ ਜੀਣ ਦਿਓ। ਤੁਸੀਂ ਤਾਂ ਕਣਕ ਪੂਰੀ ਨਹੀਂ ਦੇ ਸਕਦੇ, ਤੁਸੀਂ ਦੇਣਾ ਕੀ ਹੈ ਲੋਕਾਂ ਨੂੰ? ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਮੈਂ ਤੁਹਾਡਾ ਆਪਣਾ ਮੁੰਡਾ ਹੈ, ਗਰੀਬੀ ਨੂੰ ਸਮਝਦਾ ਹੈ। ਅੱਜ ਸਮਝਣ ਦੀ ਲੋੜ ਹੈ। ਜਿੰਨਾ ਸਿੱਖੀ ਦਾ ਘਾਣ ਭਗਵੰਤ ਮਾਨ ਨੇ ਕਰਿਆ, ਕਿਸੇ ਨੇ ਨਹੀਂ ਕਰਿਆ। ਜਿੰਨਾ ਕਿਸਾਨੀ ਦਾ ਨੁਕਸਾਨ ਬੀਜੇਪੀ ਔਰ ਭਗਵੰਤ ਮਾਨ ਨੇ ਰਲ ਕੇ ਕਰਿਆ, ਕਿਸੇ ਨੇ ਨਹੀਂ ਕਰਿਆ। ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ ਹਾਂ, ਮੈਨੂੰ ਵੋਟਾਂ ਪਾ ਦਿਓ। ਵੋਟਾਂ ਪਾਤੀਆਂ, ਸਭ ਤੋਂ ਪਹਿਲਾਂ ਕਿਸਾਨ ਹੀ ਕੁੱਟੇ। ਅੱਜ ਤੱਕ ਟਰਾਲੀਆਂ ਨਹੀਂ ਲੱਭ ਰਹੀਆਂ ਉਹਨਾਂ ਦੀਆਂ ਕਿੱਥੇ ਹੈ। ਫੇਰ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹੈ, ਜਿੱਧਰ ਸਰਕਾਰ ਆ ਗਈ ਮਾਸਟਰ ਹੀ ਕੁੱਟੇ ਹੈ। ਉਹਨੂੰ ਐ ਨਹੀਂ ਪਤਾ ਲੱਗਦਾ ਹੈ ਕੀ ਦਾ ਹਿਸਾਬ ਕਿਤਾਬ ਜਿਹਾ ਹੀ ਨਹੀਂ ਪਤਾ ਲੱਗ ਰਿਹਾ ਯਾਰ। ਅਜਿਹੇ ਬੰਦੇ ਜਿਹੜੇ ਸਾਰਾ ਦਿਨ ਸ਼ਰਾਬ 'ਚ ਕੁੱਟ ਰਹਿੰਦੇ, ਜਿਹੜਿਆਂ ਨੇ ਲੁੱਟ ਲੁੱਟ ਕੇ ਖਾ ਰਹੇ ਪੰਜਾਬ ਨੂੰ, ਰੇਤਾ ਸਾਰੇ ਪੰਜਾਬ ਦਾ 5 ਰੁਪਏ ਵੀ ਖਜ਼ਾਨੇ 'ਚ ਨਹੀਂ ਜਮ੍ਹਾਂ ਹੋਏ 4 ਸਾਲ 'ਚ। ਸਾਰਾ ਰੇਤਾ ਰੋਜ਼ ਵਿਕ ਰਿਹਾ ਹੈ। ਰੇਤਾ ਮਿਲਦਾ ਹੈ, ਲੇਕਿਨ ਨਦੀ 'ਚੋਂ ਸਰਕਾਰ ਵੱਲੋਂ ਨਹੀਂ ਵੇਚਿਆ ਜਾਂਦਾ, ਰਾਤਾਂ ਨੂੰ ਚੱਕ ਕੇ ਲਿਆਉਂਦੇ ਤਾਂ ਮਿਲਦਾ। 35 ਰੁਪਏ ਹੋ ਗਿਆ, ਆਟੇ ਨਾਲੋਂ ਮਹਿੰਗਾ ਰੇਤਾ ਹੋਇਆ। ਹਰ ਚੀਜ਼ ਦੀ ਮਹਿੰਗਾਈ ਹੋ ਗਈ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ, ਇਹਨਾਂ ਦੇ ਘਰ ਅਮੀਰ ਹੁੰਦੇ ਜਾ ਰਹੇ ਹੈ। ਜਿਹੜੇ ਕਹਿੰਦੇ ਸੀ ਪੈਨਸ਼ਨ ਪਰ ਗੁਜ਼ਾਰਾ ਕਰਦਾ, ਬੀਬੀ ਦੇ ਕੰਗਣ ਹੀ ਨਹੀਂ ਲੋਟ ਆਉਂਦੇ ਹੁਣ ਉਹਦੀ ਦੇ। ਸੋ ਸਤਿਕਾਰਯੋਗ ਵੀਰੋ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਤੁਸੀਂ ਬੜੇ ਹੁੰਮ ਹੁਮਾ ਕੇ ਸਾਨੂੰ ਸੁਣਨ ਪਹੁੰਚੇ ਆ। ਤੁਸੀਂ ਆ ਮੀਟਿੰਗ ਰੈਲੀ ਵਰਗੀ ਬਣਾਤੀ। ਕਰਨ ਜੀ, ਤੁਹਾਡੇ ਦਿਨ ਸਿੱਧੇ ਆ ਗਏ ਲੱਗਦਾ, ਪਰਮਾਤਮਾ ਵੱਲੋਂ ਕਿਰਪਾ ਹੋਣੀ ਹੈ ਤੇਰੇ ਤੇ।
ਸੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਸਰਕਾਰ ਨੂੰ ਆਪਾਂ ਚੱਲਦੀ ਕਰੀਏ। ਇੱਕ ਇੱਕ ਵੋਟ ਪੰਜਾ ਚੋਣ ਨਿਸ਼ਾਨ ਤੇ ਪਾਓ ਤੇ ਝਾੜੂ ਵਾਲਿਆਂ ਦਾ ਝਾੜੂ ਥੋੜ੍ਹਾ ਜਿਹਾ ਲੰਬਾ ਪਵੇ, ਪੰਜਾਬ 'ਚ ਸ਼ਾਂਤੀ ਆਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।